ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਰ ਮਹੱਲਾ ਤੀਜਾ ਚੌਪਦੇ ਘਰ ਪਹਿਲਾ। ਏਕ ਓਅੰਕਾਰੀ ਸਤਿਗੁਰ ਪ੍ਰਸਾਦਿ। ਨਿਰੰਕਾਰ ਆਕਾਰ ਹੈ ਆਪੇ, ਆਪੇ ਭਰਮ ਭੁਲਾਈ। ਕਰ ਕਰ ਕਰਤਾ ਆਪੇ ਵੇਖੈ, ਜਿਤ ਭਾਵੈ ਤਿਤ ਲਾਈ। ਸੇਵਕ ਕੋ ਏਹਾ ਵਡਿਆਈ, ਜਾ ਕੋ ਹੁਕਮ ਮਨਾਈ। ਆਪਣਾ ਭਾਣਾ ਆਪੇ ਜਾਣੈ, ਗੁਰ ਕਿਰਪਾ ਤੇ ਲਹੀਐ। ਏਹਾ ਸਕਤ ਸਭੈ ਘਰ ਆਵੈ, ਜੀਵਤਿਆਂ ਮਰਿ ਰਹੀਐ। ਰਹਾਉ। ਵੇਦ ਪੜੈ ਪੜ ਬਾਦ ਬਖਾਣੈ, ਬ੍ਰਹਮਾ ਬਿਸ਼ਨ ਮਹੇਸਾ। ਇਹ ਤ੍ਰੈ ਗੁਣ ਮਾਇਆ, ਜਿਨ ਜਗਤ ਭੁਲਾਇਆ। ਜਨਮ ਮਰਨ ਕਾ ਸਹਸਾ, ਗੁਰ ਪ੍ਰਸਾਦਿ ਏਕੋ ਜਾਣੈ, ਚੂਕੈ ਮਨੋ ਅੰਦੇਸਾ। ਹਮ ਦੀਨ ਮੂਰਖ ਅਵਿਚਾਰੀ, ਤੁਮ ਚਿੰਤਾ ਕਰੋ ਹਮਾਰੀ। ਹੋਹੁ ਦਿਆਲ ਕਰ ਦਾਸ, ਦਾਸਾਂ ਕਾ ਸੇਵਾ ਕਰੀ ਤੁਮਾਰੀ। ਏਕ ਨਿਧਾਨ ਦਹਿ ਤੂੰ ਆਪਣਾ, ਅਹਿਨਿਸ ਨਾਮ ਬਖਾਣੀ। ਕਹਿਤ ਨਾਨਕ ਗੁਰ ਪ੍ਰਸਾਦਿ ਬੂਝੋ ਕੋਈ ਐਸਾ ਕਰੈ ਵਿਚਾਰਾ। ਜਿਉ ਜਲ ਊਪਰ ਫੇਨ ਬੁਦਬੁਦਾ, ਤੈਸਾ ਏਹੁ ਸੰਸਾਰਾ। ਜੇਤੇ ਹੋਆ ਤਿਸੈ ਸਮਾਣਾ, ਚੂਕ ਗਿਆ ਪਾਸਾਰਾ, ਚੂਕ ਗਿਆ ਪਾਸਾਰਾ। ਮਲਾਰ ਮਹੱਲਾ ਤੀਜਾ। ਜਿਨੀ ਹੁਕਮ ਪਛਾਣਿਆ ਸੇ ਮੇਲੇ, ਹਉਮੈ ਸ਼ਬਦ ਜਲਾਈ। ਸੱਚੀ ਭਗਤ ਕਰੈ ਦਿਨ ਰਾਤੀ, ਸੱਚ ਰਹੈ ਲਿਵ ਲਾਈ। ਸਦਾ ਸੱਚ ਹਰਿ ਵੇਖਦੇ, ਗੁਰ ਕੈ ਸ਼ਬਦ ਸੁਭਾਈ। ਮਨ ਹੁਕਮ ਮਨ ਸੁਖ ਹੋਏ, ਪ੍ਰਭ ਭਾਣਾ ਆਪਣਾ ਭਾਵਦਾ। ਜੇ ਵਸੈ ਤੇ ਬਿਗਨ ਨਾ ਕੋਇ। ਰਹਾਉ। ਤ੍ਰੈ ਗੁਣ ਸਭਾ ਧਾਤ ਹੈ, ਨਾ ਹਰਿ ਭਗਤ ਨ ਪਾਏ। ਗਤ ਮੁਕਤ ਕਦੇ ਨ ਹੋਵਈ, ਹਉਮੈ ਕਰਮ ਕਮਾਏ। ਸਾਹੇ ਭਾਵੈ ਸੋ ਥੀਐ, ਭਇਆ ਕਿਰਤ ਫਿਰਾਏ। ਸਤਿਗੁਰ ਭੇਟਿਐ ਮਨ ਮਰਿ ਰਹੈ, ਹਰਿ ਨਾਮ ਵਸੈ ਮਨਿ ਆਏ। ਤਿਸ ਕੀ ਕੀਮਤ ਨਾ ਪਵੈ, ਕਹਿਣਾ ਕਿਛੂ ਨ ਜਾਈ। ਚੌਥੇ ਪਦ ਵਾਸਾ ਹੋਇਆ, ਸੱਚੈ ਰਹੈ ਸਮਾਈ। ਮੇਰਾ ਹਰਿ ਪ੍ਰਭ ਅਗੰਮ ਅਗੋਚਰ ਹੈ, ਕੀਮਤ ਕਹਿਣ ਨ ਜਾਈ। ਗੁਰ ਪ੍ਰਸਾਦਿ ਬੁਝੀਐ, ਸ਼ਬਦੈ ਕਾਰ ਕਮਾਈ। ਨਾਨਕ ਨਾਮ ਸਲਾਹੀ ਤੂੰ, ਹਰ ਹਰ ਦਰ ਸੋਭਾ ਪਾਈ। ਮਲਾਰ ਮਹੱਲਾ ਤੀਜਾ। ਗੁਰਮੁਖ ਕੋਈ ਬਿਰਲਾ ਬੂਝੈ, ਜਿਸਨੋ ਨਦਰ ਕਰੀ। ਗੁਰ ਬਿਨ ਦਾਤਾ ਕੋਈ ਨਾਹੀ, ਬਖਸ਼ੈ ਨਦਰ ਕਰੀ। ਗੁਰ ਮਿਲਿਐ ਸਾਂਤ ਊਪਜੈ, ਅਨਦਿਨ ਨਾਮ ਲਈ। ਮੇਰੇ ਮਨ ਹਰਿ ਅੰਮ੍ਰਿਤ ਨਾਮ ਧਿਆਈ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰਿ ਨਾਮੈ ਸਦਾ ਸਮਾਈ। ਰਹਾਉ। ਮਨਮੁਖ ਸਦਾ ਵਿਛੜੈ ਫਿਰੈ, ਕੋਈ ਨ ਕਿਸੀ ਨਾਲੇ। ਹਉਮੈ ਵੱਡਾ ਰੋਗ ਹੈ, ਸਿਰ ਮਾਰੈ ਜਮ ਕਾਲੇ। ਗੁਰਮਤਿ ਸਤ ਸੰਗਤ ਨਾ ਵਿਛੜੈ, ਅਨਦਿਨ ਨਾਮ ਸਮਾਲੇ। ਸਭਨਾ ਕਰਤਾ ਏਕ ਤੂੰ, ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਏ, ਬਖਸ਼ੈ ਮਿਲਾਇਆ। ਬਖਸ਼ੈ ਭਗਤ ਭੰਡਾਰ, ਇਕ ਗੁਰਮੁਖ ਆਪ ਮਿਲਾਇਆ। ਆਪੇ ਭਗਤ ਭੰਡਾਰ, ਤੂੰ ਆਪੇ ਸਭ ਕੁ ਜਾਣਦਾ, ਕਿਸ ਆਗੈ ਕਰੀ ਪੁਕਾਰ। ਹਰਿ ਹਰਿ ਨਾਮ ਅੰਮ੍ਰਿਤ ਹੈ, ਨਦਰੀ ਪਾਇਆ ਜਾਈ। ਅਨਦਿਨ ਹਰਿ ਹਰਿ ਉਚਰੈ, ਗੁਰ ਕੈ ਸਹਿਜ ਸੁਭਾਈ। ਨਾਨਕ ਨਾਮ ਨਿਧਾਨ ਹੈ, ਨਾਮੇ ਹੀ ਚਿਤ ਲਾਈ, ਨਾਮੇ ਹੀ ਚਿਤ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।